ਕਈ ਮੀਡੀਆ ਨਾਲ ਸਾਰਾ ਕੁਝ ਲਿਖਿਆ ਵੀ ਇਹਨੂੰ ਟਰਮੀਨੇਟ ਕਰਤਾ ਜਾਂ ਉਹ ਕਰਤਾ, ਕਿਸੇ ਨੇ ਕੁਝ ਨਹੀਂ ਕਰਿਆ, ਸਿਰਫ ਸਸਪੈਂਸ਼ਨ।
ਤਾਂ ਤੁਹਾਨੂੰ ਪਹਿਲਾਂ ਕੋਈ ਨੋਟਿਸ ਵਗੈਰਾ ਜਾਂ ਤੁਹਾਨੂੰ ਕੋਈ ਫੋਨ ਕਾਲ ਜਾਂ ਮੇਲ ਵਗੈਰਾ ਤੁਹਾਨੂੰ ਕੋਈ ਆਈ ਹੈ
ਜੀ? ਮੈਂ ਤਾਂ ਬਾਹਰ ਗਿਆ, ਹਿਮਾਚਲ ਗਿਆ ਤਾਂ ਹਿਮਾਚਲ ਮੈਨੂੰ ਇਹ ਆਇਆ।
ਤਾਂ ਇਹ ਜਿਹੜਾ ਸਸਪੈਂਸ਼ਨ ਲੈਟਰ ਆ, ਇਹ ਕਿਹਨਾਂ ਦੇ ਵੱਲੋਂ ਭੇਜਿਆ ਗਿਆ? ਜਿਹੜੇ ਪ੍ਰਧਾਨ ਅਮਨ ਅਰੋੜਾ ਨੇ, ਉਹਨਾਂ ਦੇ ਵੱਲੋਂ ਭੇਜਿਆ ਗਿਆ?
ਬਾਸਟਰ ਸਾਹਿਬ ਦੇ ਸਾਈਨ ਹੈ, ਬਾਸਟਰ ਸਾਹਿਬ ਦਾ ਨੰਬਰ ਮੇਰੇ ਫੋਨ 'ਚ ਹੈ, ਉਹਦੇ ਫੋਨ ਤੋਂ ਵੀ ਆਇਆ ਨਹੀਂ, ਕਿਸੇ ਹੋਰ ਦੇ ਫੋਨ ਤੋਂ ਹੀ ਆਇਆ। ਇਹ ਸਾਰੀ ਕਾਰਵਾਈ ਨੂੰ ਦੇਖਦੇ ਹੋਏ ਆਪਣਾ ਸਸਪੈਂਸ਼ਨ ਲੈਟਰ ਦੇ ਦਿੱਤਾ ਵੀ ਮੈਂ ਆਪਣਾ ਰਿਜ਼ਾਈਨ ਦੇ ਰਿਹਾ ਇਸ ਪਾਰਟੀ ਨੂੰ, ਮੈਂ ਰਵਾਂਗਾ ਨਹੀਂ। ਜੇ ਤੁਸੀਂ ਮੇਰੇ ਇਸ ਧਰਨੇ ਵਿੱਚ ਜਾਣ ਦੇ ਦੁੱਖ ਦੀ ਘੜੀ ਵਿੱਚ ਕਿਸੇ ਨਾਲ ਖੜਨ ਤੇ ਮੈਨੂੰ ਸਸਪੈਂਡ ਕਰਨਾ ਹੈ, ਮੇਰਾ ਇੱਥੇ ਰਹਿਣ ਦਾ ਕੋਈ ਫਰਜ਼ ਨਹੀਂ ਬਣਦਾ।
ਸੰਦੋਆ ਸਾਹਿਬ, ਤੁਸੀਂ ਅੱਜ ਜਿਹੜਾ ਆਪਣਾ ਰਜ਼ਾਈਨ ਆ ਉਹ ਦੇ ਰਹੇ ਹੋ, ਰਜ਼ਾਈਨ ਦੇਣ ਤੋਂ ਪਹਿਲਾਂ ਕਿਸੇ ਉੱਚ ਅਧਿਕਾਰੀ ਦੇ ਨਾਲ ਗੱਲ ਕੀਤੀ ਹੈ ਤੁਸੀਂ? ਆਪਣੇ ਪ੍ਰਧਾਨ ਨਾਲ ਗੱਲ ਕੀਤੀ ਹੋਵੇ ਜਾਂ ਮੁੱਖ ਮੰਤਰੀ ਸਾਹਿਬ ਨਾਲ ਗੱਲ ਕੀਤੀ ਹੋਵੇ ਜਾਂ ਫਿਰ ਜਿਹੜੇ ਤੁਹਾਡੇ ਪਾਰਟੀ ਦੇ ਸੁਪਰੀਮੋ ਨੇ, ਉਹ ਵੀ ਹੁਣ ਪੰਜਾਬ ਦੇ ਵਿੱਚ ਹੀ ਨੇ, ਉਹਨਾਂ ਨਾਲ ਗੱਲ ਕੀਤੀ ਹੋਵੇ, ਪਹੁੰਚ ਕੀਤੀ ਹੈ?
ਦੇਖੋ, ਜਦੋਂ ਉਹਨਾਂ ਕੋਲ ਸ਼ਿਕਾਇਤ ਗਈ ਹੋਣੀ ਮੇਰੀ ਕੋਈ, ਉਹਨੇ ਮੈਨੂੰ ਤਾਂ ਹੀ ਸਸਪੈਂਸ਼ਨ ਲੈਟਰ ਭੇਜਿਆ। ਹੈਂ, ਉਹਨਾਂ ਨੇ ਮੈਨੂੰ ਜਾਇਜ਼ ਨਹੀਂ ਪੁੱਛਣਾ ਸਮਝਿਆ ਤਾਂ ਮੈਂ ਕਿਉਂ ਪੁੱਛਾਂ? ਜੇ ਉਹਨਾਂ ਨੇ ਉਹਨਾਂ ਨੇ ਮੈਨੂੰ ਰਿਜ਼ਾਈਨ ਸਸਪੈਂਸ਼ਨ ਕਰ ਦਿੱਤਾ ਹੈ, ਸਸਪੈਂਸ਼ਨ ਮੈਨੂੰ ਮਹੀਨੇ ਬਾਅਦ ਵੀ ਬਹਾਲ ਕਰ ਸਕਦੇ। ਮੇਰੇ ਮਨ 'ਚ ਇਸ ਚੀਜ਼ ਦਾ ਗੁੱਸਾ ਸੀ ਕਿ ਮੈਂ ਇੱਕ ਡੈਥ ਕੇਸ ਦੇ ਵਿੱਚ ਜਿੱਥੇ ਲੋਕ ਫੱਟੜ ਹੋਏ, ਲੋਕ ਇਨਸਾਫ ਮੰਗਦੇ ਤੇ ਉਹਦੇ ਵਿੱਚ ਦੋ ਦਿਨ ਧਰਨੇ ਤੇ ਗਿਆ ਹੈ, ਜੇ ਮੈਨੂੰ ਨਹੀਂ ਪੁੱਛਿਆ ਨਹੀਂ, ਮੈਂ ਉਹਦੇ ਕਰਕੇ ਅੱਜ ਰਿਜ਼ਾਈਨ ਦੇ ਰਿਹਾ। ਮੈਂ ਅੱਜ ਉਹਨਾਂ ਤੁਹਾਡੇ ਮੀਡੀਆ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਦਾ ਕਿ ਰੋਪੜ ਦੇ ਵਿੱਚ ਆਪਣੀ ਇੰਟੈਲੀਜੈਂਸ ਤੇ, ਆਪਣੇ ਅਫਸਰਾਂ ਤੇ, ਆਪਣੀ ਸਪੈਸ਼ਲ ਕੋਈ ਏਜੰਸੀ ਭੇਜ ਕੇ ਲੋਕਾਂ ਦੇ ਪਤਾ ਕਰੋ ਉੱਥੇ ਚੱਲ ਕੀ ਰਿਹਾ, ਹੋ ਕੀ ਰਿਹਾ।
ਜਿਸ ਤਰ੍ਹਾਂ ਦਾ ਘੁਟਾਲਾ ਜਿਹੜਾ ਜਲੰਧਰ ਦੇ ਵਿੱਚ ਚੱਲਦਾ ਸੀ, ਰਮਨ ਅਰੋੜਾ ਉੱਥੋਂ ਫੜੇ ਗਏ ਨੇ ਹਨ, ਇਹਨਾਂ ਦੀ ਆਪਣੇ ਵਿਧਾਇਕ ਸੀਗੇ, ਉਸੇ ਤਰ੍ਹਾਂ ਦਾ ਘੁਟਾਲਾ ਤੁਸੀਂ ਇੱਥੇ ਕਹਿੰਦੇ ਹੋ?
ਸੇਮ ਘੁਟਾਲਾ ਸੀ, ਪਰ ਮੇਰੇ ਘੁਟਾਲੇ ਤੇ ਕਿਸੇ ਨਾਲ ਜਵਾਬ ਵੀ ਨਾ ਮੰਗਿਆ, ਨਾ ਮੈਨੂੰ ਬੁਲਾਇਆ, ਨਾ ਪੁੱਛਿਆ ਹੈਗਾ। ਮੈਂ ਸੀਐਮ ਦਫ਼ਤਰ ਲੈਟਰ ਜਾਂਦਾ, ਮੇਲ ਜਾਂਦੀ ਹੈ, ਬੰਦੇ ਨੂੰ ਫੋਨ ਕਰਦਾ, ਕਾਲ ਕਰਦਾ ਵੀ ਇੱਥੇ ਦੀ ਇਨਕੁਆਰੀ ਲਾਈ ਹੈ, ਤੁਸੀਂ ਇੱਥੇ ਆ ਕੇ ਜਵਾਬ ਦਿਓ ਇਸ ਅਫਸਰ ਕੋਲ। ਕਿਸੇ ਨੇ ਇਨਕੁਆਰੀ ਵੀ ਲਾਈ ਨਹੀਂ ਹੈਗੀ। ਮੈਨੂੰ ਲੱਗਦਾ ਸਾਡੇ ਲੀਡ ਜਿਹੜੇ ਉੱਥੇ ਦੇ ਚੁਣੇ ਲੋਕ ਹੈ, ਉਹਨਾਂ ਦੀ ਗੱਲ ਹੀ ਐਡੀ ਹੈ ਸੀਐਮ ਦਫ਼ਤਰ 'ਚ ਕਿ ਉਹ ਲੈਟਰ ਹੀ ਖਤਮ ਕਰ ਦਿੰਦੇ ਬੰਦੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਆਮ ਆਦਮੀ ਪਾਰਟੀ ਦੇ ਵਿੱਚ ਹੁਣ ਲਗਾਤਾਰ ਘਸਮਾਨ ਜਾਰੀ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਆਪਣੇ ਮੌਜੂਦਾ ਐਮਐਲਏ ਨੂੰ ਪਾਰਟੀ ਦੇ ਵਿੱਚੋਂ ਪੰਜ ਸਾਲਾਂ ਦੇ ਲਈ ਬੈਨ ਕੀਤਾ ਗਿਆ, ਤਾਂ ਹੁਣ ਜਿਹੜੇ ਸਾਬਕਾ ਵਿਧਾਇਕ ਨੇ ਅਮਰਜੀਤ ਸਿੰਘ ਸੰਦੋਆ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਪਾਰਟੀ ਦੇ ਵਿਰੋਧੀ ਗਤੀਵਿਧੀਆਂ ਦੇ ਚੱਲਦਿਆਂ ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਸਾਡੇ ਨਾਲ ਸੰਦੋਆ ਸਾਹਿਬ ਮੌਜੂਦ ਨੇ। ਸੰਦੋਆ ਸਾਹਿਬ, ਅਜਿਹੀਆਂ ਕਿਹੜੀਆਂ ਗਤੀਵਿਧੀਆਂ ਕੀਤੀਆਂ ਕਿ ਤੁਹਾਨੂੰ ਪਾਰਟੀ ਦੇ ਵਿੱਚੋਂ ਸਸਪੈਂਡ ਕੀਤਾ ਗਿਆ?
ਦੇਖੋ, ਸਾਡੇ ਇਲਾਕੇ ਦੇ ਵਿੱਚ ਪਿੰਡ ਡੂਮੇਵਾਲ ਵਿਖੇ, ਇਹ ਅੰਮ੍ਰਿਤਸਰ ਤੋਂ ਅਨੰਦਪੁਰ ਸਾਹਿਬ ਰੋਡ ਹੈ, ਉੱਥੇ ਇੱਕ ਐਕਸੀਡੈਂਟ ਹੋਇਆ ਪੰਜ ਤਰੀਕ ਨੂੰ। ਚਾਰ ਬੀਬੀਆਂ ਪੈਦਲ ਜਾ ਰਹੀਆਂ ਸੀ, ਇੱਕ ਗੱਡੀ ਆਈ, ਗੱਡੀ ਨੇ ਹਿੱਟ ਕਰਿਆ, ਬੀਬੀਆਂ ਗਿਰ ਗਈਆਂ ਸਾਰੀਆਂ।
ਜੀ।
ਲੋਕ ਇਕੱਠੇ ਹੋਏ, ਪੁਲਿਸ ਨੂੰ ਕਾਲ ਕਰੀ, ਪੁਲਿਸ ਆਈ, ਉਹ ਗੱਡੀ ਨੂੰ ਚੱਕ ਕੇ ਲੈ ਗਈ ਭਜਾ ਕੇ ਉੱਥੇ, ਬੀਬੀਆਂ ਉੱਥੇ ਪਈ ਰਹੀਆਂ। ਚਲੋ ਲੋਕ ਇਕੱਠੇ ਹੋਏ, ਬੀਬੀਆਂ ਨੂੰ ਹਸਪੀਟਲ ਲੈ ਗਏ। ਹਸਪੀਟਲ ਲੈ ਕੇ ਜਾਣ ਤੋਂ ਬਾਅਦ ਇੱਕ ਬੀਬੀ ਡੈਥ ਡਿਕਲੇਅਰ ਕੀਤੀ ਗਈ, ਮੌਤ ਹੋ ਗਈ ਉਹਦੀ। ਜਿਹੜੀਆਂ ਬਾਕੀ ਬੀਬੀਆਂ ਕੁੜੀ ਪੀਜੀਆਈ ਫਟ ਰੈਫਰ ਕਰਤੀਆਂ, ਦੋ ਬੱਤੀ ਕਰਤੀਆਂ। ਰੈਫਰ ਕਰਨ ਤੋਂ ਬਾਅਦ ਉੱਥੇ ਲੋਕਾਂ ਨੇ ਕਿਹਾ ਵੀ ਅਸਲੀ ਮੁਲਜ਼ਮ ਫੜੋ, ਗੱਡੀ ਫੜੋ। ਲੋਕਾਂ ਨੇ ਨੰਬਰ ਨੋਟ ਕਰ ਲਿਆ ਗੱਡੀ ਦਾ ਵੀ ਅਸਲੀ ਮੁਲਜ਼ਮ ਫੜੋ। ਪੁਲਿਸ ਨੇ ਉਹ ਜਿਹੜਾ ਮੁਲਜ਼ਮ ਦਾ ਅਸਲੀ ਕਹਿੰਦੇ ਬਾਹਰ ਭੇਜ ਦਿੱਤਾ ਲੋਕਾਂ ਦੇ ਕਹਿਣ ਮੁਤਾਬਕ। ਉਹਨਾਂ ਪਿੱਛੇ ਕਿਸੇ ਤੰਤਰ ਦਾ ਹੱਥ ਸੀ, ਪਤਾ ਨਹੀਂ ਕਿਹਦਾ ਸੀ। ਚਲੋ ਮੈਂ ਵੀ ਐਸ ਐਸ ਪੀ ਸਾਹਿਬ ਨੂੰ ਮਿਲਿਆ ਸੱਤ ਤਰੀਕ ਜਾ ਕੇ, ਮੈਂ ਕਿਹਾ ਐਸ ਐਸ ਪੀ ਸਾਹਿਬ ਇਹ ਮਸਲਾ ਗਰਮ ਹੋ ਰਿਹਾ, ਇਹਨੂੰ ਆਪਾਂ ਠੰਡਾ ਕਰੀਏ, ਇਹਨੂੰ ਠੀਕ ਕਰ ਦਿਓ। ਅੱਠ ਤਰੀਕ ਨੂੰ ਲੋਕਾਂ ਨੇ ਇੱਥੇ ਧਰਨਾ ਰੱਖ ਲਿਆ। ਉਸ ਧਰਨੇ ਦੇ ਵਿੱਚ ਮੈਂ ਸ਼ਾਮਲ ਹੋਇਆ ਜਾ ਕੇ। ਉੱਥੇ ਸਾਰੀਆਂ ਪਾਰਟੀਆਂ ਦੇ ਲੀਡਰ ਸੀ, ਕਾਂਗਰਸ, BJP, ਅਕਾਲੀ ਦਲ, ਝਾੜੂ, ਹਰ ਬੰਦਾ ਮਤਲਬ ਜੋ ਲੋਕਾਂ ਨੂੰ ਪਿਆਰ ਕਰਨ ਵਾਲਾ ਸੀ, ਜਿਹਨੇ ਸੋਸ਼ਲ ਵੀ ਲੋਕ ਕੰਮ ਕਰਦੇ ਆ, ਸਾਰੇ ਬੰਦੇ ਸੀ। ਪਹਿਲਾ ਦਿਨ ਤਾਂ ਧਰਨਾ ਚੱਲਿਆ ਸਵੇਰੇ ਅੱਠ ਤੋਂ ਦੋ ਵਜੇ ਤੱਕ, ਪੰਜ ਘੰਟੇ ਛੇ ਘੰਟੇ। ਪੁਲਿਸ ਨੇ ਕੁਛ ਉਹਨਾਂ ਨੂੰ ਉਹਨਾਂ ਨਾਲ ਸਮਝੌਤਾ ਕਰਿਆ ਵੀ ਅਸੀਂ ਉਹਨਾਂ ਨੂੰ ਫੜ ਕੇ ਲੈ ਕੇ ਮੁਲਜ਼ਮਾਂ ਨੂੰ ਫੜ ਕੇ ਲੈ ਕੇ ਆਵਾਂਗੇ ਸਵੇਰ ਦੇ ਅੱਠ ਵਜੇ ਤੱਕ, ਤੁਸੀਂ ਧਰਨਾ ਚੱਕ ਲਓ। ਚੱਕ ਲਿਆ ਲੋਕਾਂ ਨੇ। ਉਹ ਸਵੇਰੇ ਦਸ ਵਜੇ ਤੱਕ ਨਹੀਂ ਆਏ। ਪੁਲਿਸ ਨੇ ਉਹਨਾਂ ਨੇ ਨੈਸ਼ਨਲ ਹਾਈਵੇ ਅਨੰਦਪੁਰ ਸਾਹਿਬ ਬੰਦ ਕਰ ਦਿੱਤਾ। ਇੱਥੇ ਮੈਂ ਗਿਆ, ਫਿਰ ਨੈਸ਼ਨਲ ਹਾਈਵੇ ਬੰਦ ਕਰ ਦਿੱਤਾ ਤਾਂ ਉੱਥੇ ਮੈਂ ਧਰਨੇ 'ਚ ਗਿਆ। ਦਸ ਵਜੇ ਲੱਗਿਆ ਧਰਨਾ। ਸਾਢੇ ਕੁ ਚਾਰ ਵਜੇ ਡੀ ਐਸ ਪੀ ਸਾਹਿਬ ਕਹਿੰਦੇ ਆ ਵੀ ਉਹ ਬੰਦੇ ਆ ਗਏ ਆ। ਉਹਦੇ ਜਿਹੜਾ ਮੁਲਜ਼ਮ ਤਾਂ ਉਹਦੀ ਸਿਸਟਰ ਦੇ ਗਾਹਾਂ ਮਾਤਾ ਪਿਤਾ ਲਿਆਂਦੇ ਚੱਕ ਕੇ, ਉਹਦਾ ਕਸੂਰ ਵੀ ਕੋਈ ਨਹੀਂ ਤਾਂ ਚਲੋ ਜੋ ਵੀ ਪੁਲਿਸ ਨੇ ਕਰਿਆ ਲੈ ਕੇ ਆ ਗਏ ਉਹਨਾਂ ਨੇ। ਛੇਵਾਂ ਦਿਨ ਜਾ ਕੇ ਉਸ ਬੀਬੀ ਦਾ ਸੰਸਕਾਰ ਹੋਇਆ। ਬਸ ਮੈਂ ਇਹ ਧਰਨੇ ਵਿੱਚ ਗਿਆ, ਇਹਦੇ ਧਰਨੇ 'ਤੇ ਮੈਨੂੰ ਸਸਪੈਂਸ਼ਨ ਲੈਟਰ ਲੈਟਰ ਦਾ ਹੀ ਪਤਾ ਲੱਗਿਆ, ਉਸਨੂੰ ਸਸਪੈਂਸ਼ਨ ਕਰ ਦਿੱਤਾ। ਇਹ ਮੇਰੀ ਗਲਤੀ ਹੈ। ਮੈਂ ਤਾਂ ਲੋਕਾਂ ਦੇ ਨਾਲ ਖੜਾਂਗਾ ਜੀ, ਦੁੱਖ ਸੁੱਖ ਵਿੱਚ ਖੜ੍ਹਨਾ ਪੈਂਦਾ ਹੈ। ਹਲਕੇ ਦੇ ਲੋਕ ਹੋਣ, ਐਡੀ ਵੱਡੀ ਦੁਰਘਟਨਾ ਵਾਪਰਦੀ ਹੈ, ਮੈਂ ਜਾਵਾਂ ਨਾ ਉੱਥੇ? ਮੇਰਾ ਫਰਜ਼ ਵੀ ਹੈ ਜਾਣ ਦਾ ਉੱਥੇ। ਇਸ ਕਰਕੇ ਮੈਂ ਉੱਥੇ ਦਾ ਨਾਗਰਿਕ ਹਾਂ, ਉੱਥੇ ਦਾ ਐਮ ਐਲ ਏ ਰਿਹਾ ਪਹਿਲਾਂ, ਉੱਥੇ ਗਿਆ, ਉਸ ਵਾਹੀ ਇਹ ਗੱਲ ਹੋਈ ਹੈ ਜੀ। ਮੈਨੂੰ ਗਿਆਰਾਂ ਤਰੀਕ ਨੂੰ ਇੱਕ ਸਸਪੈਂਸ਼ਨ ਲੈਟਰ ਆ ਗਿਆ ਕਿ ਤੁਹਾਨੂੰ ਅਸੀਂ ਸਸਪੈਂਸ਼ਨ ਕਰ ਦਿੱਤਾ ਹੈ, ਬਿਨਾਂ ਦੱਸੇ ਤੇ ਕਾਰਨ ਵੀ ਪੁੱਛਿਆ ਨਹੀਂ ਵੀ ਕਿਆ ਗੱਲ ਹੈਗੀ ਕਿਆ ਨਹੀਂ। ਹਾਂਜੀ, ਇਹ ਗੱਲਬਾਤ ਹੈ। ਇਹ ਸਸਪੈਂਸ਼ਨ ਲੈਟਰ ਇਹ ਮੈਨੂੰ ਇਹ ਨਹੀਂ ਕਈ ਮੀਡੀਆ ਨਾਲ ਸਾਰਾ ਕੁਝ ਲਿਖਿਆ ਵੀ ਇਹਨੂੰ ਟਰਮੀਨੇਟ ਕਰਤਾ ਜਾਂ ਉਹ ਕਰਤਾ, ਕਿਸੇ ਨੇ ਕੁਛ ਨਹੀਂ ਕਰਿਆ, ਸਿਰਫ ਸਸਪੈਂਸ਼ਨ।
ਜੀ। ਤਾਂ ਤੁਹਾਨੂੰ ਪਹਿਲਾਂ ਕੋਈ ਨੋਟਿਸ ਵਗੈਰਾ ਜਾਂ ਤੁਹਾਨੂੰ ਕੋਈ ਫੋਨ ਕਾਲ ਜਾਂ ਮੇਲ ਵਗੈਰਾ ਤੁਹਾਨੂੰ ਕੋਈ ਆਈ ਹੈ ਜੀ?
ਕੁਛ ਨਹੀਂ ਆਇਆ ਜੀ। ਮੈਂ ਤਾਂ ਬਾਹਰ ਗਿਆ, ਹਿਮਾਚਲ ਗਿਆ ਤਾਂ ਹਿਮਾਚਲ ਮੈਨੂੰ ਇਹ ਆਇਆ ਸਸਪੈਂਸ਼ਨ ਲੈਟਰ।
ਤਾਂ ਇਹ ਜਿਹੜਾ ਸਸਪੈਂਸ਼ਨ ਲੈਟਰ ਆ, ਇਹ ਕਿਹਨਾਂ ਦੇ ਵੱਲੋਂ ਭੇਜਿਆ ਗਿਆ? ਜਿਹੜੇ ਪ੍ਰਧਾਨ ਅਮਨ ਅਰੋੜਾ ਨੇ, ਉਹਨਾਂ ਦੇ ਵੱਲੋਂ ਭੇਜਿਆ ਗਿਆ?
ਬਾਸਟਰ ਸਾਹਿਬ ਦੇ ਸਾਈਨ ਹੈ, ਬਾਸਟਰ ਸਾਹਿਬ ਦਾ ਨੰਬਰ ਮੇਰੇ ਫੋਨ 'ਚ ਹੈ, ਉਹਦੇ ਫੋਨ ਤੋਂ ਵੀ ਆਇਆ ਨਹੀਂ, ਕਿਸੇ ਹੋਰ ਦੇ ਫੋਨ ਤੋਂ ਹੀ ਆਇਆ ਇਹ।
ਯਾਨੀ ਕਿ ਤੁਹਾਨੂੰ ਪਤਾ ਹੀ ਨਹੀਂ ਵੀ ਇਹ ਜਿਹੜਾ ਲੈਟਰ ਹੈ ਇਹ ਭੇਜਿਆ ਕਿਹਨੇ ਹੈ, ਕਿਹਦੇ ਫੋਨ ਤੋਂ ਆਇਆ। ਤੁਸੀਂ ਜਾਂਚ ਜਾਂ ਫਿਰ ਅਮਨ ਅਰੋੜਾ ਸਾਹਿਬ ਜਿਹੜੇ ਪ੍ਰਧਾਨ ਨੇ ਤੁਹਾਡੀ ਪਾਰਟੀ ਦੇ, ਉਹਨਾਂ ਦੇ ਨਾਲ ਗੱਲਬਾਤ ਹੋਈ ਹੈ, ਕੀਤੀ ਹੈ ਤੁਸੀਂ?
ਨਹੀਂ, ਮੀਡੀਆ ਨੇ ਚੱਲਤਾ ਜੀ ਛੇ ਸਾਲ ਵਾਸਤੇ ਕੱਢਤਾ, ਕੋਈ ਕਹਿੰਦਾ ਤਿੰਨ ਸਾਲ ਵਾਸਤੇ ਕੱਢ ਦਿੱਤਾ। ਮੈਨੂੰ ਮੀਡੀਆ ਰਾਹੀਂ ਪਤਾ ਲੱਗਿਆ ਕਿ ਮੈਨੂੰ ਕੋਈ ਮੈਸੇਜ ਵੀ ਆਇਆ WhatsApp 'ਤੇ। ਮੈਂ ਅੱਜ ਅੱਜ ਹੀ ਬਾਹਰ ਤੋਂ ਆਇਆ, ਗਿਆ ਸੀ ਹਿਮਾਚਲ, ਫਿਰ ਮੈਂ ਅੱਜ ਆਪਣਾ ਇਹ ਸਾਰੀ ਕਾਰਵਾਈ ਨੂੰ ਦੇਖਦੇ ਹੋਏ ਆਪਣਾ ਸਸਪੈਂਸ਼ਨ ਲੈਟਰ ਦੇ ਦਿੱਤਾ ਵੀ ਮੈਂ ਆਪਣਾ ਰਿਜ਼ਾਈਨ ਦੇ ਰਿਹਾ ਇਸ ਪਾਰਟੀ ਤੋਂ, ਮੈਂ ਰਵਾਂਗਾ ਨਹੀਂ। ਜੇ ਤੁਸੀਂ ਮੇਰੇ ਇਸ ਧਰਨੇ ਵਿੱਚ ਜਾਣ ਦੇ ਦੁੱਖ ਦੀ ਘੜੀ ਵਿੱਚ ਕਿਸੇ ਨਾਲ ਖੜ੍ਹਨ 'ਤੇ ਮੈਨੂੰ ਸਸਪੈਂਡ ਕਰਨਾ ਹੈ, ਮੇਰਾ ਇੱਥੇ ਰਹਿਣ ਦਾ ਕੋਈ ਫਰਜ਼ ਨਹੀਂ ਬਣਦਾ ਹੈ। ਘੱਟ ਤੋਂ ਘੱਟ ਮੈਂ ਲੋਕਾਂ ਵਾਸਤੇ ਤਾਂ ਖੜ੍ਹਾ ਹੈਂ ਜੀ।
ਇਸ ਮੇਰੇ ਜਾਣ ਨਾਲ ਧਰਨੇ 'ਚ ਸਾਡੀ ਹਕੀਕਤ ਪਤਾ ਲੱਗਿਆ ਉੱਥੇ ਕਿਆ ਚੱਲਦਾ, ਸਰਕਾਰ ਕੋਲ ਮੈਸੇਜ ਤਾਂ ਕਿਆ ਨਹੀਂ ਤਾਂ ਕੋਈ ਜਵਾਬ ਹੀ ਨਹੀਂ ਆਉਂਦਾ ਤਾਂ। ਠੀਕ ਹੈ ਜੀ, ਮੈਂ ਉਹਨਾਂ ਲੋਕਾਂ ਦੇ ਨਾਲ ਜਦ ਤੱਕ ਮੇਰੇ ਸਾਹ ਸਾਹ ਮੈਂ ਲੜਦਾ ਰਹਾਂਗਾ, ਖੜਦਾ ਰਹਾਂਗਾ, ਜਦੋਂ ਤੱਕ ਮੈਂ ਹੈ ਸਾਹ ਮੈਂ ਉਹਨਾਂ ਨਾਲ ਖੜਾਂਗਾ ਹਰ ਦੁੱਖ ਦੀ ਘੜੀ ਵਿੱਚ, ਸੁੱਖ ਦੀ ਘੜੀ ਵਿੱਚ। ਇਹੀ ਹੁੰਦਾ ਸਾਡਾ ਆਪਣਾ, ਠੀਕ ਹੈ ਜੀ। ਜਦੋਂ ਮੈਨੂੰ ਪੁੱਛਿਆ ਨਹੀਂ ਪਾਰਟੀ ਨੇ ਕੁਛ, ਮੇਰਾ ਮਸਲਾ ਨਹੀਂ ਪੁੱਛਿਆ ਵੀ ਕਾਰਨ ਕਿਆ ਹੈਗਾ। ਜੇ ਮੈਨੂੰ ਪੁੱਛਦੇ ਸ਼ਾਇਦ ਮੈਂ ਨਾ ਕੋਈ ਕਾਰਵਾਈ ਕਰੋ। ਅੱਜ ਮੈਂ ਇਹਨੂੰ ਸਾਰਾ ਕੁਛ ਜਦੋਂ ਦੁਰਘਟਨਾ ਮੈਨੂੰ ਵਾਪਰੀ ਹੈ, ਮੀਡੀਆ ਰਾਹੀਂ ਪਤਾ ਲੱਗਿਆ, ਮੇਰੇ WhatsApp 'ਤੇ ਆਇਆ, ਮੈਂ ਅੱਜ ਆਪਣਾ ਰਿਜ਼ਾਈਨ ਦੇ ਰਿਹਾ ਇਸ ਪਾਰਟੀ ਤੋਂ, ਮੈਨੂੰ ਰਹਿਣ ਦਾ ਹੱਕ ਹੀ ਨਹੀਂ ਹੈਗਾ। ਜੇ ਉਹ ਪੁੱਛ ਨਹੀਂ ਸਕਦੇ, ਮੈਨੂੰ ਪੁੱਛਣਾ ਚਾਹੀਦਾ ਪ੍ਰਧਾਨ ਜੀ ਨੂੰ ਜਾਂ ਕਿਸੇ ਹੋਰ ਵੀ ਜਿਹਦੀ ਵੀ ਡਿਊਟੀ ਲਾਉਂਦੇ ਵੀ ਕੱਲ੍ਹ ਦੱਸ ਵੀ ਗੱਲ ਕਿਆ ਹੋਈ ਹੈ। ਕਿਸੇ ਨੇ ਪੁੱਛਣਾ ਜਾਇਜ਼ ਨਹੀਂ ਸਮਝਿਆ ਇਸ ਦੀ।
ਸੰਦੋਆ ਸਾਹਿਬ, ਤੁਸੀਂ ਅੱਜ ਜਿਹੜਾ ਆਪਣਾ ਰਜ਼ਾਈਨ ਆ ਉਹ ਦੇ ਰਹੇ ਹੋ, ਰਜ਼ਾਈਨ ਦੇਣ ਤੋਂ ਪਹਿਲਾਂ ਕਿਸੇ ਉੱਚ ਅਧਿਕਾਰੀ ਦੇ ਨਾਲ ਗੱਲ ਕੀਤੀ ਹੈ? ਤੁਸੀਂ ਆਪਣੇ ਪ੍ਰਧਾਨ ਨਾਲ ਗੱਲ ਕੀਤੀ ਹੋਵੇ ਜਾਂ ਮੁੱਖ ਮੰਤਰੀ ਸਾਹਿਬ ਨਾਲ ਗੱਲ ਕੀਤੀ ਹੋਵੇ ਜਾਂ ਫਿਰ ਜਿਹੜੇ ਤੁਹਾਡੇ ਪਾਰਟੀ ਦੇ ਸੁਪਰੀਮੋ ਨੇ ਉਹ ਵੀ ਹੁਣ ਪੰਜਾਬ ਦੇ ਵਿੱਚ ਹੀ ਨੇ, ਉਹਨਾਂ ਨਾਲ ਗੱਲ ਕੀਤੀ ਹੋਵੇ, ਪਹੁੰਚ ਕੀਤੀ ਹੈ ਕਿਸੇ ਤੱਕ?
ਦੇਖੋ, ਜਦੋਂ ਉਹਨਾਂ ਕੋਲ ਸ਼ਿਕਾਇਤ ਗਈ ਹੋਣੀ ਮੇਰੀ ਕੋਈ, ਉਹਨੇ ਮੈਨੂੰ ਤਾਂ ਹੀ ਸਸਪੈਂਸ਼ਨ ਲੈਟਰ ਭੇਜਿਆ ਹੈਂ। ਉਹਨਾਂ ਨੇ ਮੈਨੂੰ ਜਾਇਜ਼ ਨਹੀਂ ਪੁੱਛਣਾ ਸਮਝਿਆ ਤਾਂ ਮੈਂ ਕਿਉਂ ਪੁੱਛਾਂ? ਜੇ ਉਹਨਾਂ ਨੇ ਉਹਨਾਂ ਨੇ ਮੈਨੂੰ ਰਿਜ਼ਾਈਨ ਸਸਪੈਂਸ਼ਨ ਕਰ ਦਿੱਤਾ ਹੈ, ਸਸਪੈਂਸ਼ਨ ਮੈਨੂੰ ਮਹੀਨੇ ਬਾਅਦ ਵੀ ਬਹਾਲ ਕਰ ਸਕਦੇ। ਮੇਰੇ ਮਨ 'ਚ ਇਸ ਚੀਜ਼ ਦਾ ਗੁੱਸਾ ਸੀ ਕਿ ਮੈਂ ਇੱਕ ਡੈਥ ਕੇਸ ਦੇ ਵਿੱਚ ਜਿੱਥੇ ਲੋਕ ਫੱਟੜ ਹੋਏ, ਲੋਕ ਇਨਸਾਫ ਮੰਗਦੇ ਤੇ ਉਹਦੇ ਵਿੱਚ ਦੋ ਦਿਨ ਧਰਨੇ 'ਤੇ ਗਿਆ ਹੈ, ਜੇ ਮੈਨੂੰ ਨਹੀਂ ਪੁੱਛਿਆ ਨਹੀਂ, ਮੈਂ ਉਹਦੇ ਕਰਕੇ ਅੱਜ ਰਿਜ਼ਾਈਨ ਦੇ ਰਿਹਾ।
ਸੰਦੋਆ ਸਾਹਿਬ, ਤੁਹਾਡੇ ਜਿਹੜੇ ਕੈਬਨਿਟ ਮੰਤਰੀ ਹਰਜੋਤ ਬੈਂਸ, ਉਹਨਾਂ ਨਾਲ ਵੀ ਬੜੇ ਨਿੱਘੇ ਸੰਬੰਧ ਨੇ, ਉਹਨਾਂ ਨੂੰ ਜਿਤਾਉਣ ਦੇ ਵਿੱਚ ਹਰ ਕੋਸ਼ਿਸ਼ ਤੁਸੀਂ ਕੀਤੀ ਆ, ਤਾਂ ਉਹਨਾਂ ਦੇ ਨਾਲ ਕੋਈ ਵਿਚਾਰ ਚਰਚਾ ਕੀਤੀ ਜਾਂ ਉਹਨਾਂ ਦਾ ਤੁਹਾਨੂੰ ਕੋਈ ਫੋਨ ਆਇਆ ਹੋਵੇ ਕਿ ਐਡੀ ਕਾਰਵਾਈ ਹੋਈ ਹੈ?
ਮੈਨੂੰ ਮੈਂ ਕਿਸੇ ਨਾਲ ਨਹੀਂ ਗੱਲ, ਮੈਂ ਬਾਹਰ ਗਿਆ ਤਾਂ ਮਾਰਚ ਦੇ ਮੈਂ ਮੁੰਡੇ ਨੂੰ ਆਪਣੇ ਨੂੰ ਕਿਹਾ ਵੀ ਪੀਸੀ ਰੱਖਦੀ, ਮੈਂ ਸਿੱਧੇ ਇੱਥੇ ਆਇਆ ਔਰ ਮੈਂ ਸਿੱਧੇ ਆ ਕੇ ਰਿਜ਼ਾਈਨ ਕਰ ਰਿਹਾ ਹੈ।
ਜੀ।
ਹਾਂਜੀ,
ਤਾਂ ਤੁਸੀਂ ਕਿਹਾ ਕਿ ਹੁਣ ਤੱਕ ਸਰਕਾਰ ਤੱਕ ਗੱਲ ਪਹੁੰਚੀ ਨਹੀਂ ਹੈਗੀ, ਮੇਰੇ ਰਜਾਈਨ ਦੇ ਨਾਲ ਸਰਕਾਰ ਤੱਕ ਗੱਲ ਜ਼ਰੂਰ ਪਹੁੰਚੂਗੀ। ਕਿਹੜੀ ਗੱਲ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਸਰਕਾਰ ਤੱਕ ਪਹੁੰਚੀ ਨਹੀਂ?
ਸਾਰੇ ਮਸਲੇ ਉੱਥੇ ਹੋ ਕੀ ਹੈ ਰੋਪੜ ਵਿੱਚ, ਸਾਰੇ ਮਸਲੇ ਆਖਰ ਨੂੰ ਮੇਰੇ ਰਿਜ਼ਾਈਨ ਨਾਲ, ਮੇਰੇ ਰਿਜ਼ਾਈਨ ਤੋਂ ਪਹਿਲਾਂ ਸਸਪੈਂਸ਼ਨ ਲੈਟਰ ਨਾਲ ਮੀਡੀਆ 'ਚ ਖਬਰ ਗਈ ਹੈ। ਉਹਨੀ ਤਾਂ ਕਿਸੇ ਹੋਰ ਬਹਾਨਾ ਲਾਇਆ ਹੋਣਾ ਵੀ ਅੱਜ ਤੱਕ ਕਰਿਆ। ਮੈਂ ਅੱਜ ਉਹਨਾਂ ਤੁਹਾਡੇ ਮੀਡੀਆ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਦਾ ਕਿ ਰੋਪੜ ਦੇ ਵਿੱਚ ਆਪਣੀ ਇੰਟੈਲੀਜੈਂਸ ਤੇ, ਆਪਣੇ ਅਫਸਰਾਂ ਤੇ, ਆਪਣੀ ਸਪੈਸ਼ਲ ਕੋਈ ਏਜੰਸੀ ਭੇਜ ਕੇ ਲੋਕਾਂ ਦੇ ਪਤਾ ਕਰੋ ਉੱਥੇ ਚੱਲ ਕੀ ਰਿਹਾ, ਹੋ ਕੀ ਰਿਹਾ ਉੱਥੇ। ਮੈਂ ਤੁਹਾਨੂੰ ਬੇਨਤੀ ਕਰਦਾ ਮੁੱਖ ਮੰਤਰੀ ਸਾਹਿਬ, ਤੁਸੀਂ ਤੁਹਾਨੂੰ ਬੇਨਤੀ ਕਰ ਸਕਦਾ, ਹੋਰ ਮੈਂ ਕੁਛ ਨਹੀਂ ਕਰ ਸਕਦਾ। ਤੁਹਾਡੇ ਮੂਹਰੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਉੱਥੇ ਪਤਾ ਕਰੋ ਉੱਥੇ ਚੱਲ ਕੀ ਰਿਹਾ ਹੈ।
ਜੀ। ਸੰਦੋਆ ਸਾਹਿਬ, ਤੁਸੀਂ ਪੀਸੀ ਦੇ ਵਿੱਚ ਜੀਐਸਟੀ ਘੁਟਾਲੇ ਦੀ ਗੱਲ ਕੀਤੀ ਆ, ਉਹ ਘੁਟਾਲਾ ਹੈ ਕੀ? ਤੁਸੀਂ ਉਸ ਦੀ ਵੀ ਇੱਕ ਜਿਹੜੀ ਐਪਲੀਕੇਸ਼ਨ ਵਗੈਰਾ ਜਾਂ ਪੱਤਰ ਕਿਸੇ ਨੂੰ ਲਿਖਿਆ ਸੀ?
ਹਾਂ, ਉਹ ਮੈਂ ਚੌਵੀ ਪੰਜ ਨੂੰ ਇੱਕ ਮੁੱਖ ਮੰਤਰੀ ਸਾਹਿਬ ਨੂੰ ਆਪਣਾ ਲੈਟਰ ਲਿਖਿਆ ਸੀ, ਸੀ ਐਮ ਸਾਹਿਬ ਨੂੰ, ਕਿ ਸੀ ਐਮ ਸਾਹਿਬ ਮੇਰੇ ਕੋਲ ਉਸ ਟਾਈਮ ਨਾ ਮੇਰੀ ਮਦਰ ਦੀ ਡੈਥ ਹੋ ਗਈ ਸੀ, ਮੈਂ ਬਿਜੀ ਰਿਹਾ, ਮੇਰੇ ਕੋਲ ਬਹੁਤ ਲੋਕ ਆਉਂਦੇ ਸੀ ਕਿ ਸਾਨੂੰ ਨੋਟਸ ਆਉਂਦੇ ਆ, ਫਿਰ ਸਾਡੇ ਨਾਲ ਕੋਈ ਵਕੀਲ ਸਮਝੌਤੇ ਕਰਾਉਂਦਾ। ਮੈਂ ਉਸ ਸਾਰਾ ਕੁਝ ਵੇਰਵਾ ਪਾਤਾ, ਇਹਦੀ ਜਾਂਚ ਕਰਾਈ ਜਾਵਾ ਵੀ ਹੈ ਕਿਆ ਚੀਜ਼।
ਜਿਸ ਤਰ੍ਹਾਂ ਦਾ ਘੁਟਾਲਾ ਜਿਹੜਾ ਜਲੰਧਰ ਦੇ ਵਿੱਚ ਚੱਲਦਾ ਸੀ, ਰਮਨ ਅਰੋੜਾ ਉੱਥੋਂ ਫੜੇ ਗਏ ਨੇ ਹਨ, ਇਹਨਾਂ ਦੀ ਆਪਣੇ ਵਿਧਾਇਕ ਸੀਗੇ, ਉਸੇ ਤਰ੍ਹਾਂ ਦਾ ਘੁਟਾਲਾ ਤੁਸੀਂ ਇੱਥੇ ਕਹਿੰਦੇ ਹੋ?
ਸੇਮ ਸੇਮ ਘਟਾਲਾ ਸੀ, ਪਰ ਮੇਰੇ ਘਟਾਲੇ 'ਤੇ ਕਿਸੇ ਨਾਲ ਜਵਾਬ ਵੀ ਨਾ ਮੰਗਿਆ, ਨਾ ਮੈਨੂੰ ਬੁਲਾਇਆ, ਨਾ ਪੁੱਛਿਆ ਹੈਗਾ। ਮੈਂ ਸੀ ਐਮ ਦਫ਼ਤਰ ਲੈਟਰ ਜਾਂਦਾ, ਮੇਲ ਜਾਂਦੀ ਹੈ, ਬੰਦੇ ਨੂੰ ਫੋਨ ਕਰਦਾ, ਕਾਲ ਕਰਦਾ ਵੀ ਇੱਥੇ ਇਹਦੀ ਇਨਕੁਆਰੀ ਲਾਈ ਹੈ, ਤੁਸੀਂ ਇੱਥੇ ਆ ਕੇ ਜਵਾਬ ਦਿਓ ਇਸ ਅਫਸਰ ਕੋਲ। ਕਿਸੇ ਨੇ ਇਨਕੁਆਰੀ ਵੀ ਲਾਈ ਨਹੀਂ ਹੈਗੀ। ਮੈਨੂੰ ਲੱਗਦਾ ਸਾਡੇ ਲੀਡ ਜਿਹੜੇ ਉੱਥੇ ਦੇ ਚੁਣੇ ਹੋਏ ਲੋਕ ਹੈ, ਉਹਨਾਂ ਦੀ ਗੱਲ ਹੀ ਐਡੀ ਹੈ ਸੀ ਐਮ ਦਫ਼ਤਰ 'ਚ ਕਿ ਉਹ ਲੈਟਰ ਹੀ ਖਤਮ ਕਰ ਦਿੰਦੇ ਬੰਦੇ ਦਾ।
ਭਾਵ ਤੁਹਾਡਾ ਜਿਹੜਾ ਲੈਟਰ ਆ ਉਹ ਸੀਐਮ ਤੱਕ ਪਹੁੰਚਦਾ ਹੀ ਨਹੀਂ।
ਨਹੀਂ, ਮੈਂ ਸੀ ਐਮ ਦੀ ਪੋਰਟਲ 'ਤੇ ਮੇਲ ਹੀ ਕਰ ਸਕਦਾ ਨਾ, ਪੋਰਟਲ 'ਤੇ ਮੇਲ ਹੀ ਕਰ ਸਕਦਾ ਮੈਂ।
ਜੀ ਜੀ
ਪੋਰਟਲ 'ਤੇ ਮੇਲ ਕਰਿਆ ਤਾਂ ਉਹਦਾ ਕੋਈ ਜਵਾਬ ਹੀ ਨਹੀਂ ਹੋਇਆ, ਕਾਰਵਾਈ ਨਹੀਂ ਹੋਈ। ਮੈਂ ਮੀਡੀਆ 'ਚ ਵੀ ਬੋਲਿਆ ਤਾਂ ਪੰਜਾਬੀ ਲੋਕ ਚੈਨਲ 'ਤੇ ਵੀ ਉੱਥੇ ਇੰਟਰਵਿਊ ਦਿੱਤੀ ਕਿ ਉੱਥੇ ਸੀ ਐਮ ਸਾਹਿਬ ਆਰ ਹੋ ਰਿਹਾ ਹੈ, ਤੁਸੀਂ ਥੋੜ੍ਹਾ ਜਿਹਾ ਗੌਰ ਕਰੋ।
ਜੀ ਜੀ ਸੰਦੋਆ ਸਾਹਿਬ, ਤੁਸੀਂ ਜਿਹੜੀ ਪੀਸੀ ਦੇ ਵਿੱਚ ਮਾਈਨਿੰਗ ਦੀ ਵੀ ਗੱਲ ਕੀਤੀ ਸੀ, ਉਹ ਮਾਈਨਿੰਗ ਦਾ ਕੀ ਸਿਸਟਮ ਹੈ?
ਠੀਕ ਹੈ। ਹਾਂਜੀ,
ਮਾਈਨਿੰਗ ਦੀ ਗੱਲ ਕੀਤੀ ਸੀ ਤੁਸੀਂ ਕਿ ਮਾਈਨਿੰਗ ਬੜੇ ਜੋਰਾਂ ਸ਼ੋਰਾਂ ਤੇ ਚੱਲਦੀ ਹੈ, ਤੁਸੀਂ ਰਾਤ ਨੂੰ ਉੱਥੇ ਆ ਕੇ ਦੇਖਿਓ, ਉਹ ਕੀ ਵਜ੍ਹਾ?
ਉੱਥੇ ਸਾਡੇ ਪੁਲ ਹੈ ਜੀ, ਇੱਕ ਗਿਰ ਗਿਆ ਵਾ, ਸਾਢੇ ਤਿੰਨ ਸਾਲ ਹੋ ਗਏ।
ਜੀ
ਦੂਸਰਾ ਨੈਸ਼ਨਲ ਹਾਈਵੇ 'ਤੇ ਪੁਲ ਹੈ, ਪਹਿਲਾਂ ਐਰਗਰਾਂ ਪੁਲ ਬੰਦ ਪਿਆ ਹੈ। ਇੱਕ ਪੁਲ ਹੈ ਸਾਡਾ ਜਿਹੜਾ ਸਾਰਾ ਮਾਝਾ ਜੁੜਿਆ ਹੋਇਆ, ਅੰਮ੍ਰਿਤਸਰ, ਗੁਰਦਾਸਪੁਰ, ਦੁਆਬਾ, ਕਪੂਰਥਲਾ, ਜਲੰਧਰ, ਜਿੰਨਾ ਵੀ ਏਰੀਆ ਹੈ ਉਹ ਸਾਰੇ ਅਨੰਦਪੁਰ ਸਾਹਿਬ ਗੁਰੂਆਂ ਦੀ ਧਰਤੀ ਨਾਲ ਅਟੈਚ ਹੈਗੇ, ਲੋਕ ਆਉਂਦੇ ਆ। ਉਹ ਪੁਲ ਦੇ ਸੌ ਸੌ ਮੀਟਰ 'ਤੇ ਮਾਈਨਿੰਗ ਹੋ ਰਹੀ ਹੈ। ਮੈਂ ਸੀ ਐਮ ਸਾਹਿਬ ਨੂੰ ਬੇਨਤੀ ਕਰੀ ਹੈ ਕਿ ਤੁਸੀਂ ਉੱਥੇ ਰਾਤ ਨੂੰ ਚੈਕਿੰਗ ਕਰਾ ਕੇ ਜੋ ਵੀ ਹੈਗਾ ਹੈ ਉਹ ਪਤਾ ਕਰੋ ਕਿਹਦੀਆਂ ਮਸ਼ੀਨਾਂ, ਪੁਲ ਉਹ ਵੀ ਗਿਰ ਜਾਣਾ, ਜੇ ਰਸਤਾ ਬੰਦ ਹੋ ਗਿਆ ਸਾਰਾ ਮਾਝਾ ਮਾਲਵਾ ਦਾ ਰਸਤਾ ਬੰਦ ਹੋ ਜਾਣਾ ਹੈ।
ਸੰਦੋਆ ਸਾਹਿਬ, ਮਾਈਨਿੰਗ ਦੀ ਗੱਲ ਤੁਸੀਂ ਕੀਤੀ ਹੈ, ਮਾਈਨਿੰਗ ਕਰਵਾ ਕੌਣ ਰਿਹਾ ਫਿਰ? ਕੀ ਕਿਹਦੀ ਪੁਸ਼ਤ ਪਨਾਹੀ ਚ ਹੋ ਰਹੀ?
ਦੇਖੋ, ਇਹ ਸਰਕਾਰ ਕੋਲ ਸਾਰੀਆਂ ਏਜੰਸੀਆਂ, ਸਰਕਾਰ ਜਾਣਕਾਰੀ ਲੈ ਸਕਦੀ ਹੈ ਕੌਣ ਕਰ ਰਿਹਾ ਹੈ।
ਜੀ ਸੰਦੋਆ ਸਾਹਿਬ, ਜਿਵੇਂ ਤੁਹਾਨੂੰ ਪਾਰਟੀ ਦੇ ਵਿੱਚੋਂ ਸਸਪੈਂਡ ਕੀਤਾ ਗਿਆ ਕਿ ਪਾਰਟੀ ਦੇ ਗਤੀਵਿਧੀਆਂ ਜਿਹੜੀਆਂ ਵਿਰੋਧੀ ਗਤੀਵਿਧੀਆਂ ਦੇ ਚੱਲਦਿਆਂ ਤੁਹਾਨੂੰ ਸਸਪੈਂਡ ਕੀਤਾ ਗਿਆ, ਤੁਹਾਡੇ ਸਾਥੀ ਕੁੰਵਰ ਵਿਜੇ ਪ੍ਰਤਾਪ ਜਿਹੜੇ ਅੰਮ੍ਰਿਤਸਰ ਤੋਂ ਐਮਐਲਏ ਨੇ, ਉਹਨਾਂ ਨੂੰ ਵੀ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਚੱਲਦਿਆਂ ਜਿਹੜਾ ਪਾਰਟੀ ਚੋਂ ਬੈਨ ਕਰ ਦਿੱਤਾ ਗਿਆ। ਆਖਰ ਆਮ ਆਦਮੀ ਪਾਰਟੀ ਦੇ ਅੰਦਰੂਨੀ ਅੰਦਰੂਨੀ ਚੱਲ ਕੀ ਰਿਹਾ ਅੰਦਰ ਇਹ?
ਮੈਨੂੰ ਇਹ ਪਤਾ ਨਹੀਂ ਕਿਆ ਚੱਲ ਰਿਹਾ। ਮੈਂ ਤਾਂ ਪਾਰਟੀ 'ਚ ਦੇਖੋ ਬਾਹਲਾ ਸਰਗਰਮ ਹੈ ਨਹੀਂ ਹੈਗਾ, ਠੀਕ ਹੈ। ਲੋਕਾਂ ਦੇ ਵਿੱਚ ਜਿੰਨਾ ਕੁ ਮਾੜਾ ਮੋਟਾ ਮੇਰੇ 'ਤੇ ਕੰਮ ਹੁੰਦਾ, ਕਿਸੇ ਅਫਸਰ ਨੂੰ ਕਹਿ ਕੇ ਲੋਕਾਂ ਦੇ ਨਾਲ ਜਾ ਕੇ ਉਹ ਕਰਾਉਂਦਾ ਰਹਿੰਦਾ।
ਪਹਿਲਾਂ ਵੀ ਤੁਹਾਡਾ ਪਾਰਟੀ ਦੇ ਵਿੱਚ ਕੋਈ ਵਾਦ ਵਿਵਾਦ ਚੱਲਦਾ ਸੀ?
ਨਹੀਂ, ਮੇਰਾ ਕੋਈ ਵਾਦ ਵਿਵਾਦ ਨਹੀਂ ਹੈ, ਠੀਕ ਹੈ, ਚਲੋ ਰਾਜਨੀਤੀ ਥੋੜ੍ਹਾ ਬਹੁਤਾ ਚੱਲਦਾ ਹੈ। ਮੈਂ ਕਿਸੇ ਨਾਲ ਮੈਂ ਕੋਈ ਵਿਵਾਦ ਨਹੀਂ, ਉਹ ਐਮ ਐਲ ਏ ਸਾਹਿਬ ਹੈ, ਉਹਨਾਂ ਨੂੰ ਮੈਂ ਕੰਮ ਕਰਨਾ ਖੁੱਲ੍ਹ ਦਿੱਤੀ ਹੈ ਵੀ ਤੁਸੀਂ ਸਾਢੇ ਤਿੰਨ ਸਾਲ ਕਰੋ। ਮੈਂ ਕਦੇ ਦਖਲਅੰਦਾਜ਼ੀ ਨਹੀਂ ਕਰੀ ਕਿਸੇ ਕੰਮ ਵਿੱਚ, ਕਦੇ ਨਹੀਂ ਕਰੀ ਹੈਗੀ। ਹਾਂਜੀ।
ਤਾਂ ਫਿਰ ਆਖਰ ਹੁਣ ਇੱਕ ਇਹੋ ਜਿਹੀ ਕੀ ਉਹ ਹੋ ਗਿਆ ਕਿ ਆਮ ਆਦਮੀ ਪਾਰਟੀ ਆ ਪਹਿਲਾਂ ਆਮ ਜਿਹੜਾ ਲੋਕਾਂ ਦੇ ਹੱਕ ਦੇ ਵਿੱਚ ਆਵਾਜ਼ ਚੱਕਦੀ ਆ, ਪਰ ਜੇ ਤੁਸੀਂ ਹੱਕ ਦੇ ਵਿੱਚ ਆਵਾਜ਼ ਚੱਕਣ ਪਹੁੰਚੇ ਤਾਂ ਤੁਹਾਨੂੰ ਪਾਰਟੀ ਚੋਂ ਸਸਪੈਂਡ ਕਰਤਾ।
ਉਹ ਮੈਂ ਤੁਹਾਨੂੰ ਤੁਹਾਨੂੰ ਸੀ ਐਮ ਸਾਹਿਬ ਨੂੰ ਮੈਂ ਬੇਨਤੀ ਕਰੀ ਸੀ, ਬੇਨਤੀ ਹੁਣ ਵੀ ਕਰਦਾ, ਉੱਥੇ ਨਜਾਇਜ਼ ਮੇਰੇ ਜਿੰਨੇ ਬੰਦੇ ਤੇ ਸਾਰਿਆਂ ਦੇ ਪਰਚੇ ਹੋਏ, ਸਾਰਿਆਂ ਨੂੰ ਤੰਗ ਪਰੇਸ਼ਾਨ ਕਰਿਆ ਬਹੁਤ, ਜਿਹੜਾ ਮੇਰੇ ਕੋਲ ਆਉਂਦਾ ਜਾਂਦਾ। ਤਾਂ ਇਸ ਕਰਕੇ ਮੈਂ ਸੀ ਐਮ ਸਾਹਿਬ ਨੂੰ ਉੱਥੇ ਚੱਲ ਕੀ ਰਿਹਾ ਪਤਾ ਕਰੋ ਸਾਰਾ ਕੁਛ। ਇਹ ਫੋਟੋ ਏਜੰਸੀਆਂ ਲੋਕਾਂ ਦੇ ਪਤਾ ਕਰ ਜਾਣਾ, ਅੱਜ ਕੱਲ੍ਹ ਤਾਂ ਸਰਕਾਰ ਦਾ ਚਾਰ ਘੰਟੇ ਸਾਰਾ ਕੁਛ ਪਤਾ ਕਰ ਲੈਂਦੀ ਹੈ, ਉੱਥੇ ਜਾਣਕਾਰੀ ਤੁਸੀਂ ਲੈ ਸਕਦੇ ਕਿਆ ਚੱਲ ਰਿਹਾ।
ਭਾਵ ਅਮਰਜੀਤ ਸੰਦੋਆ ਨੂੰ ਆਮ ਲੋਕਾਂ ਦੇ ਹੱਕ 'ਚ ਖੜਨ ਦੀ ਇਹ ਸਜ਼ਾ ਮਿਲੀ ਹੈ।
ਉਹੀ ਹੈ ਜੀ, ਇਹ ਸਜ਼ਾ ਕਾਹਦੀ ਹੈ ਜੀ? ਇਹ ਕੋਈ ਸਜ਼ਾ ਨਹੀਂ ਹੈ, ਮੇਰਾ ਫਰਜ਼ ਤਾਂ ਮੈਂ ਜਾਣਾ ਹੈ। ਦੇਖੋ, ਜੇ ਮੈਂ ਦੁੱਖਾਂ ਨਾਲ ਨਹੀਂ ਖੜਾਂਗਾ ਲੋਕਾਂ ਨਾਲ, ਇਹ ਤਾਂ ਛੋਟੀ ਜਿਹੀ ਗੱਲ ਹੈ। ਮੈਂ ਤਾਂ ਬਹੁਤ ਬੜੀਆਂ ਕੁਰਬਾਨੀਆਂ ਦੇਣ ਨੂੰ, ਉਹਨੇ ਤਾਂ ਮੈਨੂੰ ਸਸਪੈਂਡ ਕਰਿਆ, ਮਹੀਨੇ ਬਾਅਦ ਬਹਾਲ ਕਰ ਸਕਦੇ ਤੇ ਮੈਂ ਪੱਕੇ ਛੱਡਤਾ। ਮੈਂ ਕਿਹਾ ਤੁਹਾਨੂੰ ਜੇ ਤੁਸੀਂ ਮੈਨੂੰ ਧਰਨੇ ਵਿੱਚ ਜਾਣ ਤੇ, ਜੇ ਕਿਸੇ ਦੀ ਡੈਥ ਵਿੱਚ ਇਨਸਾਫ ਮੰਗਣ ਤੇ ਵੀ ਮੈਨੂੰ ਤੁਸੀਂ ਨੋਟਿਸ ਭੇਜਦੇ ਆ, ਫਿਰ ਸਮਝ ਲਓ ਮੈਂ ਤੁਹਾਡੇ ਵਿੱਚ ਮੇਰਾ ਰਹਿਣ ਦਾ ਕੋਈ ਹੱਕ ਨਹੀਂ ਹੈਗਾ।
ਸੰਦੋਆ ਸਾਹਿਬ, ਹੁਣ ਕਿਸੇ ਸੀਨੀਅਰ ਲੀਡਰ ਦਾ ਫੋਨ ਆਉਂਦਾ ਤੁਹਾਨੂੰ, ਅਮਨ ਅਰੋੜਾ ਜਾਂ ਫਿਰ ਮਾਨ ਸਾਹਿਬ ਦਾ ਫੋਨ ਆਉਂਦਾ, ਤਾਂ ਪਾਰਟੀ ਦੇ ਵਿੱਚ ਵਾਪਸੀ ਕਰ ਸਕਦੇ ਹੋ?
ਦੇਖੋ, ਹਰ ਚੀਜ਼ ਦਾ ਕੋਈ ਹੱਲ ਹੁੰਦਾ ਹੈ, ਪਹਿਲਾਂ ਗੱਲ ਕਰਾਂਗੇ ਯਾਰ, ਉੱਥੇ ਪਤਾ ਤਾਂ ਕਰੋ ਹੋ ਕੀ ਰਿਹਾ ਹੈ। ਆਪਾਂ ਸਰਕਾਰ ਚਲਾਉਂਦੇ ਆ, ਠੀਕ ਹੈ, ਆਪਾਂ ਆਪਾਂ ਵੀ ਦੋਸ਼ੀ ਬਰਾਬਰ ਹੀ ਬਣ ਰਹੇ ਹੈਗੇ ਆ। ਲੋਕਾਂ ਨੂੰ ਇਨਸਾਫ ਮਿਲਣਾ ਚਾਹੀਦਾ, ਲੋਕਾਂ ਦੇ ਇਨਸਾਫ ਲਈ ਸਾਨੂੰ ਲੜਨਾ ਚਾਹੀਦਾ ਹੈ। ਹਾਂਜੀ।
ਤਾਂ ਭਾਵ ਜੇ ਹੁਣ ਸੰਦੋਆ ਸਾਹਿਬ ਦੀ ਇਹ ਵਾਪਸੀ ਹੋਊਗੀ ਤਾਂ ਕੁਝ ਸ਼ਰਤਾਂ ਤੇ ਹੋਊਗੀ ਫਿਰ?
ਉਹ ਇਹ ਬਾਅਦ ਦੀਆਂ ਗੱਲਾਂ ਜੀ। ਦੇਖੋ, ਮੈਨੂੰ ਨਹੀਂ ਸਸਪੈਂਡ ਕਰਿਆ ਸਿਰਫ ਧਰਨੇ ਤੇ ਜਾਣ ਤੇ, ਕਿਸੇ ਡੈਥ ਤੇ ਜਾਣ ਤੇ। ਚਾਰ ਬੰਦਿਆਂ ਦਾ ਸੱਟਾਂ ਲੱਗੀਆਂ, ਇੱਕ ਦੀ ਡੈਥ ਹੋ ਗਈ ਹੋਵਾ, ਕਿੱਡੀ ਪਰਿਵਾਰ ਤੇ ਭਾਰੀ ਪਈ ਹੋਵਾ। ਜੇ ਮੈਂ ਉੱਥੇ ਜਾਣ ਤੇ ਮੈਨੂੰ ਉਹ ਸਸਪੈਂਡ ਕਰ ਸਕਦੇ ਆ, ਫਿਰ ਮੇਰਾ ਰਹਿਣ ਦਾ ਕੋਈ ਫਰਜ਼ ਨਹੀਂ ਇੱਥੇ। ਮੈਂ ਖੁਦ ਹੀ ਆਪਣੇ ਆਪ ਨੂੰ ਸਮਝਿਆ, ਮੈਂ ਕਿਸੇ ਨਾਲ ਗੱਲ ਨਹੀਂ ਕਰੀ ਕਿ ਮੈਂ ਰਿਜ਼ਾਈਨ ਦੇ ਦਾਂਗਾ ਯਾਰ, ਮੈਂ ਨਹੀਂ ਰਵਾਂਗਾ ਇੱਥੇ।
ਸਮਾਂ ਦੇਣ ਦੇ ਲਈ ਬਹੁਤ ਬਹੁਤ
thank you, thank you ਤੁਹਾਡਾ ਬਹੁਤ।
ਧੰਨਵਾਦ। ਸੋ ਇਹ ਸਨ ਅਮਰਜੀਤ ਸੰਦੋਆ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਆ, ਜਿਨ੍ਹਾਂ ਨੂੰ ਬੀਤੇ ਦਿਨ ਪਾਰਟੀ ਦੇ ਵਿੱਚੋਂ ਸਸਪੈਂਡ ਕੀਤਾ ਗਿਆ ਸੀ, ਤਾਂ ਅੱਜ ਉਹਨਾਂ ਦੇ ਵੱਲੋਂ ਆਪਣਾ ਜਿਹੜਾ ਰਿਜ਼ਾਈਨ ਆ ਉਹ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਨੂੰ ਭੇਜਿਆ ਜਾ ਰਿਹਾ।
ਜੀ ਭਾਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਰ। ਚੰਡੀਗੜ੍ਹ ਆ ਮੈਂ, ਚੰਡੀਗੜ੍ਹ ਭਾਜੀ, ਚੰਡੀਗੜ੍ਹ।
ਆਖਰ ਅਜਿਹੀ ਕੀ ਜਿਹੜੀ ਗਤੀਵਿਧੀ ਉਹਨਾਂ ਦੇ ਵੱਲੋਂ ਕੀਤੀ ਗਈ ਕਿ ਉਹਨਾਂ ਨੂੰ ਪਾਰਟੀ ਚੋਂ ਸਸਪੈਂਡ ਕੀਤਾ ਗਿਆ?
ਹਾਂਜੀ ਹਾਂਜੀ
ਉਹਨਾਂ ਦੇ ਵੱਲੋਂ ਖੁੱਲ੍ਹ ਕੇ ਜਿਹੜੀ ਵਿਚਾਰ ਚਰਚਾ ਕੀਤੀ ਗਈ ਆ, ਤੁਹਾਨੂੰ ਇਹ ਵਿਚਾਰ ਚਰਚਾ ਕਿੱਦਾਂ ਦੀ ਲੱਗੀ?
ਭਾਜੀ, ਸਸਪੈਂਡ ਦਾ ਮੈਂ ਤੁਹਾਨੂੰ ਦੱਸਦਾ, ਦਸ ਮਿੰਟ ਬਾਅਦ ਗੱਲ ਕਰਦਾ, ਦਸ ਮਿੰਟ।
ਆਪਣਾ ਜਿਹੜੇ ਰਾਏ ਆ, ਆਪਣੇ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।